ਖਬਰ Hoshiarpur ਚੰਡੀਗੜ੍ਹ ਰੋਡ ਤੇ ਪੈਂਦੇ ਮੁਹੱਲਾ ਸਲਾਮਾਬਾਦ ਤੋਂ ਹੈ, ਜਿੱਥੇ ਕਿ ਬੀਤੀ ਰਾਤ ਮੇਨ ਸੜਕ ਨਜ਼ਦੀਕ ਹੀ ਸਥਿਤ ਇੱਕ ਫਾਇਨਾਂਸ ਦਫ਼ਤਰ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਾ ਦੇਣ ਦੀ ਖਬਰ ਸਾਹਮਣੇ ਆਈ ਹੈ ਤੇ ਅੱਗ ਨਾਲ ਦੋ ਮੰਜ਼ਿਲਾਂ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ।
ਕਿਆ ਨਾਮ ਹੈ ਤੁਹਾਡਾ?
ਰਜੀਵ ਕੁਮਾਰ।
ਕਿਹੜੀ ਜਗ੍ਹਾ ਰਹਿੰਦੇ ਹੋ?
ਨਿਊ ਫਤਿਹਗੜ੍ਹ।
ਠੀਕ ਹੈ ਜੀ, ਇਸ ਵਕਤ ਕਿਹੜੀ ਥਾਂ 'ਤੇ ਮੌਜੂਦ ਹੋ ਤੁਸੀਂ?
ਸਲਾਮਾਬਾਦ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਇਹ ਫਾਇਨਾਂਸ ਦਾ ਦਫ਼ਤਰ ਹੈ, ਡੇਲੀ ਕਲੈਕਸ਼ਨ।
ਠੀਕ ਹੈ ਜੀ, ਤੇ ਕੀ ਗੱਲਬਾਤ ਹੋਈ ਹੁਣ?
ਪਤਾ ਨਹੀਂ, ਸਾਨੂੰ ਤਾਂ ਸਵੇਰੇ ਪਤਾ ਲੱਗਾ, ਲੋਕਾਂ ਆਂਢ ਗੁਆਂਢੀਆਂ ਨੇ ਫੋਨ ਕੀਤਾ ਤੇ ਉੱਪਰ ਦਫ਼ਤਰ ਦੇ ਅੱਗ ਲੱਗੀ ਆ। ਫਿਰ ਅਸੀਂ ਦੇਖਿਆ ਜਦੋਂ ਆ ਕੇ ਵੀ ਉੱਪਰ ਤਾਂ ਸਾਰਾ ਕੁਝ ਜਲ ਚੁੱਕਾ ਹੋਇਆ ਸੀ, ਪਰ ਉੱਪਰੋਂ LED ਵਗੈਰਾ ਲਾ ਲਈਆਂ ਸੀ, ਬਾਹਰੋਂ ਟੁੱਲੂ ਪੰਪ ਵੀ ਲਾ ਲਿਆ ਸੀ ਅਤੇ ਸੋਫੇ ਸੂਫੇ ਜਲ ਚੁੱਕੇ ਸੀਗੇ, ਬੈੱਡ ਵੀ ਜਲ ਚੁੱਕਾ ਹੋਇਆ ਸੀ ਅਤੇ ਸਮਾਨ ਸਾਰਾ ਜਿਹੜੀਆਂ ਉਹ ਸਿਲੰਡਰ ਵਗੈਰਾ ਉਹ ਲਾਹ ਕੇ ਲੈ ਗਏ ਆ, LEDਆਂ ਵੀ ਲਾਹ ਕੇ ਲੈ ਗਏ ਆ ਅਤੇ ਸੋਫੇ ਸੂਫਿਆਂ ਨੂੰ ਜਾਲ ਗਏ ਜਾਂਦੇ ਹੋਏ, ਬੈੱਡ ਵੀ ਜਾਲ ਗਏ ਆ।
ਰਾਤ ਕਿੰਨੇ ਵਜੇ ਗਏ ਸੀ ਘਰ ਤੁਸੀਂ?
ਰਾਤੀ ਤਾਂ ਮੇਰੇ ਫਾਦਰ ਸਾਹਿਬ ਡੈਥ ਹੋਈ ਉਹ, ਮੈਂ ਤਾਂ ਆਇਆ ਨਹੀਂ। ਕੱਲ੍ਹ ਦੁਪਹਿਰੇ 12 ਕੁ ਵਜੇ ਆਇਆ ਸੀ, ਉਦੋਂ ਤਾਂ ਠੀਕ ਸੀ।
ਤੇ ਦੁਕਾਨ ਬੰਦ ਕਰਕੇ ਗਏ ਸੀਗੇ?
ਹਾਂ, ਦੁਕਾਨ ਬੰਦ ਸੀ, ਸ਼ਟਰ ਲੋਕ ਲੱਗੇ ਹੋਏ ਸੀ, ਲੋਕ ਤੋੜੇ ਆ, ਲੋਕ ਤੋੜ ਕੇ ਅੰਦਰ ਵੜੇ ਆ।
ਤਾਂ ਸਵੇਰੇ ਕਿੰਨੇ ਕੁ ਵਜੇ ਪਤਾ ਲੱਗਾ?
ਸਵੇਰੇ ਸਾਨੂੰ ਪਤਾ ਲੱਗ ਗਿਆ 4, 4:30 ਵਜੇ।
ਅੱਛਾ ਜੀ, ਕਿਵੇਂ ਗੁਆਂਢੀਆਂ ਨੇ ਦੱਸਿਆ ਸੀ?
ਹਾਂ, ਗੁਆਂਢੀਆਂ ਨੇ ਦੱਸਿਆ ਜੀ।
ਫਾਇਰ ਬ੍ਰਿਗੇਡ ਆਈ ਸੀ ਮੌਕੇ ਤੇ?
ਹਾਂ, ਫਾਇਰ ਬ੍ਰਿਗੇਡ ਮੌਕੇ 'ਤੇ ਆ ਗਈ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 2.5-3 ਲੱਖ ਦਾ ਹੋ ਗਿਆ।
ਕਿੰਨਾ ਜੀ?
2.5-3 ਲੱਖ ਦਾ।
ਕੀ ਕੀ ਲੈ ਗਏ ਇੱਥੋਂ?
ਡਬਲ ਸੋਫਾ ਲੈ ਕੇ ਤੇ ਉਹ ਸਾੜ ਗਏ, ਵਿੱਚ LEDਆਂ ਲੈ ਗਏ ਨਾ ਦੋ, ਉਹ ਇੱਕ ਥੱਲੇ ਵਾਲੀ ਲੱਗੀ ਹੋਈ ਸੀ ਜਿਹਦੇ 'ਚ ਇੱਕ DVR ਲੱਗੀ ਸੀ, ਉਹ ਵੀ ਲੈ ਗਏ। ਕੈਮਰੇ ਜਿਹੜੇ ਚੱਲਦੇ ਸੀ ਉਹ ਵੀ ਲੈ ਗਏ, ਉੱਪਰ LED 40-42 inch ਲੱਗੀ ਸੀ ਉਹ ਵੀ ਲੈ ਗਏ।
ਫਾਇਨਾਂਸ ਦਾ ਕੰਮ ਆ, ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਲਾਗ ਡਾਟ, ਲੜਾਈ ਝਗੜਾ ਹੋਇਆ ਹੋਵੇ?
ਲੜਾਈ ਝਗੜਾ ਮੇਰਾ ਫਿਲਹਾਲ ਤਾਂ ਕੋਈ ਵੀ ਨਹੀਂ ਹੋਇਆ। ਹੋ ਸਕਦਾ ਵੀ ਕਿਸੇ ਨੇ ਲੈਣੇ ਦੇਣੇ, ਜਿਹਨਾਂ ਨਾਲ ਲੈਣੇ ਆ, ਜਿਹਨਾਂ ਕੋਲ ਪੈਸੇ, ਉਹਨਾਂ ਨੇ ਇਸ ਰੰਜਿਸ਼ 'ਚ ਲਾਤੀ ਹੋਵੇ, ਡਾਕੂਮੈਂਟ ਇੱਥੇ ਪਏ ਹੁੰਦੇ ਆ, ਵੀ ਅੱਗ ਲਾ ਦਈਏ।
ਤੇ CCTV ਕੈਮਰੇ ਲੱਗੇ ਹੋਏ ਸੀ?
ਹਾਂਜੀ, ਸੀਸੀ ਕੈਮਰੇ ਲੱਗੇ।
ਆਈ ਕੋਈ CCTV footage ਉਹਨਾਂ ਦੀ?
ਨਹੀਂ, ਉਹ DVR ਹੀ ਲੈ ਗਏ ਨਾ।
DVR ਵੀ ਨਾਲ ਲੈ ਗਏ?
ਨਾਲ ਲੈ ਗਏ।
ਤੇ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
3 ਕੁ ਲੱਖ ਰੁਪਈਏ ਨੇ।
ਪੁਲਿਸ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਦਰ ਥਾਣਾ।
ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ।
ਆਈ ਸੀ ਮੌਕੇ ਤੇ?
ਆਈ ਸੀ ਪੁਲਿਸ, ਸਵੇਰੇ ਤਫਤੀਸ਼ ਕਰ ਗਈ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਬਸ ਇਹੀ ਵੀ ਇਹ ਕੰਮ ਠੀਕ ਤਾਂ ਹੈ ਨਹੀਂ ਗਿਆ ਇਹ ਅਰਥ ਆਪਣੀ ਜਿਹੜੀ ਜੋ ਵੀ ਆ ਸਿਸਟਮ ਚੱਲਦਾ ਇਹਦਾ ਲਾਅ ਐਂਡ ਆਰਡਰ ਦਾ, ਇਹਨੂੰ ਦਰੁਸਤ ਕਰਨਾ ਚਾਹੀਦਾ ਹੈ ਬੰਦੇ ਨੂੰ।
ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਫਾਈਨੈਂਸ ਦਾ?
ਮੈਂ 25 25 ਸਾਲ ਤੋਂ।
ਠੀਕ ਹੈ, 25 ਸਾਲ।